ਪੰਜਾਬ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਜਮਾਤ ਦੇ ਅੱਜ ਰਿਜ਼ਲਟ ਆਇਆ ਤੇ ਅਰਸ਼ਦੀਪ ਚੌਂਦਾ ਦੀ ਅ, ਜਿਹੜੀ ਹੈਗੀ ਆ ਧੀ ਹੈ, ਚੌਂਦੇ ਪਿੰਡ ਦੀ ਧੀ ਨੇ ਸਾਢੇ ਛੇ ਸੌ ਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕਰਕੇ ਪਹਿਲਾ ਰੈਂਕ ਸਥਾ- ਹਾਸਲ ਕੀਤਾ ਤੇ ਤੀਜੇ ਸਥਾਨ ਤੇ ਰਹੀ ਹੈ। ਸ੍ਰੀ ਗੁਰੂ ਅ, ਸ੍ਰੀ ਰਾਮ ਸਰੂਪ ਮੈਮੋਰੀਅਲ ਸਕੂਲ ਦੀ ਇਹ ਇਹ ਧੀ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਅ, ਸਭ ਤੋਂ ਪਹਿਲਾਂ ਸਵਾਗਤ ਹੈ।
ਮੇਰਾ ਨਾਮ ਅਰਸ਼ਦੀਪ ਕੌਰ ਹੈ ਜੀ।
ਅੱਜ
ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਦੇ ਵਿੱਚੋਂ ਪੋਜੀਸ਼ਨ ਹਾਸਿਲ ਕੀਤੀ ਹੈ। ਸੋ ਮੇਰੇ ਪੇਰੈਂਟਸ ਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ। ਮੇਰੇ ਸਾਰੇ ਸਕੂਲ ਦੇ ਸਟਾਫ ਮੈਂਬਰਸ ਦਾ ਬਹੁਤ ਧੰਨਵਾਦ, ਜਿਨ੍ਹਾਂ ਦੀ ਮਿਹਨਤ ਸਦਕਾ ਮੈਂ ਇੱਥੇ ਪਹੁੰਚੀ ਹਾਂ। ਸੋ ਮੇਰਾ ਏਮ ਇਹ ਹੈ ਵੀ ਮੈਂ ਵੱਡੀ ਹੋ ਕੇ ਡਾਕਟਰ ਬਣਾਂ ਅਤੇ ਸਮਾਜ ਦੀ ਸੇਵਾ ਕਰਾਂ। ਸੋ ਮੈਂ ਅਪਰੋਕਸੀਮੇਟਲੀ ਦਿਨ ਵਿੱਚ ਸਕੂਲ ਤੋਂ ਬਿਨਾਂ ਵੀ, ਸਕੂਲ ਤੋਂ ਬਾਅਦ ਸਿਕਸ ਟੂ ਸੈਵਨ ਆਵਰਸ the study ਕਰਦੀ ਸੀ ਅਤੇ ਆਪਣੀ ਸੈਲਫ ਸਟੱਡੀ ਦੀ ਸਦਕਾ ਹੀ ਮੈਂ ਇੱਥੇ ਪਹੁੰਚੀ ਹਾਂ। ਮੈਂ ਕੋਈ ਟਿਊਸ਼ਨ, ਕੋਚਿੰਗ ਵਗੈਰਾ ਨਹੀਂ ਰੱਖੀ ਹੋਈ ਸੀ।
ਕਿੰਨਾ ਖੁਸ਼ੀ ਮਹਿਸੂਸ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਅੱਜ ਮੈਨੂੰ।
ਦੇ ਵਿੱਚ ਤੀਜਾ ਸਥਾਨ
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ।
ਕਿ ਕਿਵੇਂ ਕਿੰਨਾ ਕੁ ਪੜ੍ਹਾਈ ਕਰਦੇ ਸੀ?
ਹਾਂਜੀ, ਸਾਰਾ ਸਾਰਾ ਦਿਨ ਪੜ੍ਹੀ ਜਾਂਦੇ ਸੀਗੇ ਜੀ।
ਤੇ ਟਿਊਸ਼ਨ ਵਗੈਰਾ ਕਰਾਉਂਦੇ ਸੀ ਕਿ ਸਕੂਲ ਦੀ ਸਟੱਡੀ ਕਰਦੇ ਸੀ?
ਨਹੀਂ, ਸਕੂਲ 'ਚ ਹੀ ਕਰਦੇ ਸੀ, ਟਿਊਸ਼ਨ ਤਾਂ ਕਦੇ ਵੀ ਨਹੀਂ ਰੱਖੀ ਬੱਚੇ ਨੇ ਜੀ।
ਤੇ ਅੱਜ ਕੱਲ੍ਹ ਜ਼ਿਆਦਾਤਰ ਦੇਖਦੇ ਨੇ ਬੱਚੇ ਮੋਬਾਈਲ ਵਗੈਰਾ ਯੂਜ਼ ਕਰਦੇ ਨੇ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ
ਹਾਂ ਹਾਂਜੀ, ਮੋਬਾਇਲ ਕਰਦੇ ਸੀ ਯੂਜ ਪੜ੍ਹਨ ਲਈ।
ਪੜ੍ਹਨ ਲਈ ਕਰਦੇ ਸੀ।
ਹਾਂਜੀ, ਦਿਮਾਗ ਰਿਲੈਕਸ ਕਰਨ ਲਈ।
ਕਿਵੇਂ ਦੇਖਦੇ ਹੋ ਫਾਦਰ ਨੇ ਉਹਨਾਂ ਦੇ, ਕੀ ਨਾਮ ਕੀ ਤੁਹਾਡਾ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਅੱਛਾ, ਕਿੰਨੀ ਖੁਸ਼ੀ ਹੋਈ ਅੱਜ?
ਖੁਸ਼ੀ ਸਰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਅੱਜ ਮੇਰੀ ਬੇਟੀ ਨੇ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਆ ਕੇ ਸਾਡਾ ਮਾਣ ਬਹੁਤ ਵਧਾਇਆ ਹੈਗਾ ਅਤੇ ਨਾਲ ਦੀ ਨਾਲ ਮੈਂ ਸਕੂਲ ਦੇ ਸਟਾਫ ਦਾ ਜੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਤੱਕ ਮੇਰੀ ਬੇਟੀ ਨੂੰ ਪਹੁੰਚਾਉਣ 'ਚ ਸਭ ਤੋਂ ਵੱਡਾ ਹੱਥ ਉਹਨਾਂ ਦਾ ਜੀ। ਅਤੇ ਦੂਜੀ ਗੱਲ ਇਹਦੀ ਮਿਹਨਤ ਦੀ ਜੀ, ਲਗਨ ਦੀ। ਮੈਂ ਇਹਨੂੰ ਕਹਿੰਦਾ ਹੁੰਦਾ ਸੀ, ਬੇਟਾ ਅੱਠਵੀਂ ਤੋਂ ਵੀ ਬੇਟਾ ਟਿਊਸ਼ਨ ਲੈ ਲੈ, ਵੀ ਤੂੰ ਤੈਨੂੰ ਪੜ੍ਹਨ 'ਚ ਜ਼ਿਆਦਾ ਰੁਚੀ ਹੈ, ਵੀ ਕੋਈ ਤੈਨੂੰ ਮਾੜੀ ਜਿਹੀ ਦੋ ਨੰਬਰਾਂ ਪਿੱਛੇ ਪੁੱਤ ਤੇਰੀ ਪੜ੍ਹਾਈ ਸਾਲ ਨਾ ਖਰਾਬ ਹੋ ਜਾਵੇ। ਪਰ ਇਹਨੇ ਇੱਕੋ ਗੱਲ ਕਹਿਣੀ, ਡੈਡੀ ਨਹੀਂ, ਮੈਂ ਆਪਣੇ ਦਮ 'ਤੇ ਪੜ੍ਹਨਾ, ਮੇਰਾ ਸਟਾਫ ਬਹੁਤ ਵਧੀਆ ਪੜ੍ਹਾ ਰਿਹਾ, ਮੈਨੂੰ ਗਾਈਡ ਕਰ ਰਿਹਾ। ਅਤੇ ਉਸ ਤੋਂ ਬਾਅਦ ਅੱਜ ਨਤੀਜਾ ਤੁਹਾਡੇ ਸਾਹਮਣੇ ਹੈ ਸਰ।
ਸਕੂਲ ਦੇ ਆਪਣੇ ਚੇਅਰਮੈਨ ਨੇ ਸ਼ਸ਼ੀ ਸ਼ਰਮਾ ਜੀ, ਕਿੰਨੇ ਕੁ ਮਾਣ ਮਹਿਸੂਸ ਹੁੰਦਾ ਹੈ ਸਕੂਲ ਦੇ ਕਈ ਬੱਚੇ ਇਹ ਤੋਂ ਬਿਨਾਂ, ਬੱਚੇ ਤੋਂ ਬਿਨਾਂ ਹੋਰ ਵੀ ਬੱਚੇ ਮੈਰਿਟ ਦੇ ਵਿੱਚ ਆਏ ਨੇ?
ਪੂਰਾ ਮਾਣ ਮਹਿਸੂਸ ਹੋ ਰਿਹਾ ਸਰ।
ਜੀ
ਬੱਚਿਆਂ ਦਾ ਕੋਂਫੀਡੈਂਸ ਇੰਨਾ ਦੀ ਇਹ ਇਹ ਆਪ ਹੀ ਕਹਿੰਦੇ ਵੀ ਅਸੀਂ ਅੱਗੇ ਜਾਵਾਂਗੇ, ਅਤੇ ਸਟਾਫ ਮੈਂਬਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਅਤੇ ਪੇਰੈਂਟਸ ਦਾ ਸਹਿਯੋਗ ਰਿਹਾ।
ਜੀ
ਬੱਚੇ ਮਿਹਨਤੀ ਦੀ ਹੈ, ਬੱਚਿਆਂ ਨੂੰ ਫਲ ਮਿਲ ਗਿਆ, ਪਰਮਾਤਮਾ ਨੇ ਫਲ ਦੇ ਦਿੱਤਾ।
ਕੋਈ ਬੱਚਿਆਂ ਨੂੰ ਟਿਊਸ਼ਨ ਵਗੈਰਾ ਤਾਂ ਨਹੀਂ ਕਹਿੰਦੇ ਤੁਹਾਡੇ ਕੀ?
ਨਹੀਂ, ਟਿਊਸ਼ਨ ਦੀ ਕੋਈ ਲੋੜ ਨਹੀਂ ਪੈਂਦੀ ਬੱਚਿਆਂ ਨੂੰ, ਜਿੰਨੇ ਵੀ ਸਕੂਲ 'ਚ ਬੱਚੇ ਪੜ੍ਹਦੇ ਨੇ।
ਜੀ।
ਸਟਾਫ ਬੜਾ ਮਿਹਨਤੀ ਹੈ ਅਤੇ ਲਗਨ ਨਾਲ ਕੰਮ ਕਰਾਉਂਦਾ।
ਕਿੰਨੇ ਬੱਚੇ ਮੈਰਿਟ ਦੇ ਵਿੱਚ ਆਏ ਨੇ?
ਬੱਚੇ ਸਾਡੇ ਤਿੰਨ ਮੈਰਿਟ 'ਚ ਆਏ ਨੇ ਸਰ, ਬਾਕੀ ਬੱਚਿਆਂ ਦੇ ਵੀ ਨਾਈਨਟੀ ਪਲੱਸ ਮਾਰਕਸ ਨੇ।
ਠੀਕ ਹੈ। ਮਾਰਕ ਨੇ ਸਾਰੇ ਪਾਸ ਹੋਏ ਨੇ ਸੌ ਪਰਸੈਂਟ?
ਸਾਰਾ ਹਾਂ, ਸੌ ਪਰਸੈਂਟ।
ਤੇ ਨਾਲ ਸਾਡੇ ਅਹ, ਮੋਤਬਰ ਬੰਦੇ ਨੇ, ਅਹ, ਚੌਂਦਾ ਪਿੰਡ ਦੀ ਧੀ ਨੇ ਨਾਮ ਚਮਕਾਇਆ ਚੌਂਦਾ, ਕਿਵੇਂ ਇੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਨਗਰ ਚੌਂਦੇ ਨੂੰ, ਇਲਾਕੇ ਨੂੰ ਬਹੁਤ ਖੁਸ਼ੀ ਹੈ, ਬਹੁਤ ਮਾਣ ਹੈ ਕਿ ਸਾਡੀ ਬੱਚੀ ਨੇ ਸਾਡਾ ਪੰਜਾਬ ਦੇ ਵਿੱਚ ਕੀ, ਪੂਰੇ ਵਰਲਡ ਦੇ ਵਿੱਚ ਨਾਂ ਰੋਸ਼ਨ ਕੀਤਾ ਨਗਰ ਚੌਂਦੇ ਦਾ। ਬਿਨਾਂ ਟਿਊਸ਼ਨ ਤੋਂ, ਬਿਨਾਂ ਇੱਕ ਪਿੰਡਾਂ ਦੇ ਇਲਾਕੇ ਦੇ ਵਿੱਚ ਸਕੂਲ ਦਿਹਾਤੀ ਇਲਾਕੇ 'ਚ ਹੋਣ ਕਰਕੇ ਵਧੀਆ ਸਟਾਫ ਦੀ ਗਾਈਡੈਂਸ, ਪੇਰੈਂਟਸ ਦੀ, ਮਾਪਿਆਂ ਨੇ ਵਧੀਆ ਮਿਹਰ ਭਰਿਆ ਪਰਮਾਤਮਾ ਦਾ ਹੱਥ ਰਿਹਾ ਅਤੇ ਬੱਚੀ ਨੇ ਜਿਹੜਾ ਤੀਜਾ ਦਰਜਾ ਪ੍ਰਾਪਤ ਕੀਤਾ ਹੈ ਪੂਰੇ ਪੰਜਾਬ ਦੇ ਵਿੱਚੋਂ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ। ਬਹੁਤ ਸਾਨੂੰ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ। ਧੀਆਂ ਨੇ ਫੇਰ ਮੱਲਾਂ ਮਾਰੀਆਂ ਨੇ, ਫੇਰ ਧੀਆਂ ਨੇ ਸਾਡੀਆਂ ਨੇ ਨਾਂ ਰੋਸ਼ਨ ਕੀਤਾ ਹੈ। ਸੋ ਕੋ ਮੰਦਾ ਆਖੀਐ ਜਿਤ ਜੰਮੈ ਰਜਾਨ। ਅਤੇ ਇਸ ਕਰਕੇ ਸਾਡੀਆਂ ਧੀਆਂ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਬਿਲਕੁਲ। ਇਹ ਸਨ ਪ- ਪਿੰਡ ਵਾਸੀ ਸੀ ਤੇ ਸਕੂਲ ਤੇ ਪਰਿਵਾਰਕ ਮੈਂਬਰ ਖੁਸ਼ ਨੇ ਕਿ ਸਾਡੀ ਧੀ ਨੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾਮ ਚਮਕਾਇਆ ਹੈ। ਇੱਕ ਵੱਡੀ ਗੱਲ ਇਹ ਹੈ ਕਿ ਇਸ ਧੀ ਨੇ ਨਾ ਹੀ ਕਦੇ ਟਿਊਸ਼ਨ ਲਈ ਹੈ, ਜਦਕਿ ਹੋਰ ਮਾਪਿਆਂ ਦੇ ਵਿੱਚ ਹੋੜ ਲੱਗੀ ਰਹਿੰਦੀ ਹੈ ਕਿ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਟਿਊਸ਼ਨਾਂ ਦੇ ਕੇ ਉਹਨਾਂ ਨੂੰ ਜਿਹੜਾ ਮੋਹਰੀ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਰਸ਼ਦੀਪ ਨੇ ਨਾ ਹੀ ਕੋਈ ਟਿਊਸ਼ਨ ਲਈ ਹੈ, ਘਰੇ ਪੜ੍ਹਦੀ ਸੀ, ਸੋਸ਼ਲ ਮੀਡੀਆ ਤੋਂ ਵੀ ਕੋਹਾਂ ਦੂਰ ਸੀ, ਮਹਿਜ ਫੋਨ ਦੀ ਵਰਤੋਂ ਜਿਹੜੀ ਪੜ੍ਹਾਈ ਲਈ ਕਰਦੀ ਸੀ। ਸਹਿਯੋਗੀ ਡਾਕਟਰ ਪਵਿੱਤਰ ਨਾਲ ਜਤਿੰਦਰ ਮਨਵੀ।
ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ।
ਕਿਹੜਾ ਪਿੰਡ ਆ ਤੇ ਕਿੰਨੇ ਨੰਬਰ ਆਏ ਨੇ ਤੇ ਕੀ ਕਹਿਣਾ ਚਾਹੁੰਦੇ?
ਅਲੀਪੁਰ। Six hundred thirty eight.
ਕਿ ਕਿੰਨੀ ਖੁਸ਼ੀ ਹੋਈ ਹੈ ਅੱਜ?
ਬਹੁਤ ਖੁਸ਼ੀ ਹੋ ਰਹੀ ਹੈ। I think ਇਹਦੀ ਉਮੀਦ ਵੀ ਨਹੀਂ ਸੀ, ਉਮੀਦ ਤੋਂ ਜ਼ਿਆਦਾ ਮਿਲਿਆ ਆ।
ਅੱਜ ਸਨਮਾਨ ਕੀਤਾ ਹੈ, ਅ, ਸਕੂਲ ਵੱਲੋਂ, ਪੇਰੈਂਟਸ ਵੱਲੋਂ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਅਤੇ ਬਹੁਤ ਖੁਸ਼ੀ ਵੀ ਹੋ ਰਹੀ ਹੈ।
ਕਿਵੇਂ ਪੜ੍ਹਾਈ ਦਾ ਕੀ ਸ਼ਡਿਊਲ ਸੀ ਤੁਹਾਡਾ
ਰਾਤ ਨੂੰ ਬਾਰਾਂ ਵਜੇ ਤੱਕ ਅਤੇ ਸੁਬਾਹ ਪੰਜ ਵਜੇ ਤੋਂ।
ਤੇ ਸੋਸ਼ਲ ਮੀਡੀਆ, ਫੇਸਬੁੱਕ ਵਗੈਰਾ ਤਾਂ ਨਹੀਂ?
ਨਹੀਂ ਜੀ, ਓਨਲੀ ਸਟੱਡੀ ਲਈ।
ਓਕੇ, ਮੋਬਾਇਲ ਦੀ ਵਰਤੋਂ ਕਰਦੇ ਹੋ।
ਹਾਂਜੀ, ਕਰਦੇ ਸੀ ਬਟ ਸਟੱਡੀ ਲਈ।
ਕੀ ਫਿਊ ਕੀ ਏਮਜ਼ ਨੇ ਫਿਊਚਰ ਵਾਸਤੇ?
ਮੈਂ ਟੀਚਰ ਬਣਨਾ ਆ।
ਟੀਚਰ। ਓਕੇ।
Prabhleen Kaur.
ਅੱਛਾ, ਕਿੰਨੇ ਨੰਬਰ ਆਏ ਨੇ, ਕਿਹੜਾ ਸਥਾਨ
Six hundred thirty two marks ਆਏ।
ਜੀ, ਕਿਵੇਂ ਕਿੰਨਾ ਖੁਸ਼ੀ ਹੋ ਰਹੀ ਹੈ?
ਥਰਡ। ਬਹੁਤ ਖੁਸ਼ੀ ਹੋ ਰਹੀ ਹੈ।
ਕਿਵੇਂ ਸਟੱਡੀ ਟਾਈਮ ਕੀ ਸੀ, ਕਿਵੇਂ ਪੇਰੈਂਟਸ ਨੇ ਕਿਵੇਂ ਮੋਟੀਵੇਟ ਕੀਤਾ,
ਪੇਰੈਂਟਸ ਨੇ ਬਹੁਤ ਮੋਟੀਵੇਟ ਕਰਿਆ ਸਾਨੂੰ।
ਕਿੰਨਾ ਟਾਈਮ ਪੜ੍ਹਦੇ ਸੀ ਔਰ ਕੀ ਭਵਿੱਖ ਦੇ ਵਿੱਚ ਕੀ ਮਤਲਬ ਫਿਊਚਰ 'ਚ ਕੀ ਕਰਨਾ ਚਾਹੁੰਦੇ ਹੋ?
Six seven hours. ਭਵਿੱਖ ਦੇ ਵਿੱਚ ਅਸੀਂ ਜੱਜ ਬਣਨਾ ਚਾਹੁੰਦੇ ਹਾਂ।
ਜੱਜ ਬਣਨਾ।
ਹਾਂਜੀ।